ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਹ ਜਿਹੜੀ ਆਪਾਂ ਕਣਕ ਨੂੰ ਪਾਣੀ ਲਾਇਆ ਆ ਨਾ, ਇਹ ਕਣਕ ਕਰੰਡ ਹੋ ਗਈ ਸੀ ਮੀਂਹ ਨਾਲ। ਅਤੇ ਜਦੋਂ ਬੀਜੀ ਸੀ ਤਾਂ ਥੋੜ੍ਹੇ ਦਿਨਾਂ ਬਾਅਦ ਇਹ 'ਤੇ ਮੀਂਹ ਪੈ ਗਿਆ ਸੀਗਾ। ਅਤੇ ਕਈ ਬੰਦਿਆਂ ਨੇ ਆਪਣਿਆਂ ਨੇ ਮਤਲਬ ਕਣਕ ਪੱਟ ਕੇ ਬੀਜੀ ਵੀ ਕਣਕ ਹੁਣ ਜੰਮਣੀ ਨਹੀਂ। ਪਰ ਸਾਡੇ ਇਹ ਆ ਵੀ ਅਸੀਂ ਗਿੱਲ ਵੀ ਇਹਦੇ ਵਿੱਚ, ਯਾਨੀ ਕਿ ਅਸੀਂ ਝੋਨੇ ਵਾਲੀ ਗਿੱਲ 'ਚ ਬੀਜੀ, ਉਹ ਰੌਣੀ ਨਹੀਂ ਸੀ ਕੀਤੀ ਉਹ। ਅਤੇ ਜੇ ਅਸੀਂ ਪੱਟ ਕੇ ਬੀਜਦੇ ਤਾਂ ਸਾਨੂੰ ਸਮਝ ਲਓ ਰੌਣੀ ਵੀ ਕਰਨੀ ਪੈਣੀ ਸੀ ਨਾਲ। ਤਾਂ ਅਸੀਂ ਮੈਸੀ ਮਗਰ ਕਰੰਡੀ ਜਿਹੀ ਬੰਨ੍ਹ ਕੇ ਇਹਦੇ ਵਿੱਚ ਘੁਮਾ ਦਿੱਤੀ। ਕਰੰਡੀ ਵੀ ਕੋਈ ਸਪੈਸ਼ਲ ਨਹੀਂ ਬਣਾਈ ਉਹ ਅਸੀਂ, ਬਸ ਇੱਦਾਂ ਹੀ ਜਿਹੜੀ ਹੋਰ ਕੰਮਾਂ ਲਈ ਵਰਤੀ ਦੀ ਆ, ਮਤਲਬ ਅਸੀਂ ਪਨੀਰੀ ਬੀਜਣ ਲਈ ਵੀ ਹੈ ਨਾ, ਅਸੀਂ ਸੁੱਕੇ 'ਚ ਪਨੀਰੀ ਬੀਜੀ ਦੀ ਕਰਕੇ ਉਹ ਦਾਣੇ ਜਿਹਾ ਮਿੱਟੀ 'ਚ ਰਲਾਉਣ ਲਈ ਬਣਾਈ ਉਹ ਇੱਕ, ਉਹੀ ਟਰੈਕਟਰ ਮਗਰ ਪਾ ਲਈ, ਬਸ ਉਹ ਪਾ ਕੇ ਫੇਰ ਦਿੱਤੀ। ਕਈ ਕਹਿੰਦੇ ਜੀ ਟਰੈਕਟਰ ਦੇ ਜਿਹੜੇ ਟਾਇਰਾਂ ਵਾਲੇ ਥੈਂ ਆ ਉਹ ਮਰ ਜਾਂਦੇ ਆ, ਉਹ ਜੰਮਦੇ ਨਹੀਂ। ਆ ਕਿਤੇ ਦੀਂਹਦਾ ਵੀ ਜਿੱਥੇ ਟਰੈਕਟਰ ਦੇ ਟਾਇਰ ਦਿਖਦੇ ਹੋਣ ਲੰਘੇ ਹੋ ਆ, ਐਨ ਸਾਰਾ ਜਿੱਥੇ ਟਰੈਕਟਰ ਦਾ ਟਾਇਰ ਪਛਾਣ ਕੇ ਦੇਖੋ ਵੀ ਇੱਥੇ ਕਿਤੇ ਲੰਘਿਆ ਵੀ ਹੋਊਗਾ। ਕਿਉਂਕਿ ਜਦ ਤੱਕ ਕਣਕ ਨੂੰ ਪਹਿਲਾ ਪਾਣੀ ਨਹੀਂ ਨਾ ਲੱਗਦਾ, ਉਦ ਤੱਕ ਭਾਵੇਂ ਟਰੈਕਟਰ ਲੰਘੀ ਜਾਵੇ, ਵਿੱਚ ਹੀ ਕੁਛ ਹੋਈ ਜਾਵੇ, ਕਣਕ ਨੂੰ ਕੁਛ ਨਹੀਂ ਹੁੰਦਾ। ਬਾਕੀ ਜਦੋਂ ਮੈਂ ਹੁਣ ਕਣਕ ਵਾਲਾ ਇੱਧਰ ਗੇੜਾ ਮਾਰਨ ਆਇਆ ਤਾਂ ਮੈਨੂੰ ਕਣਕ ਦੇਖ ਕੇ ਚੇਤਾ ਆ ਗਿਆ ਵੀ ਉਹੀ ਦਿਨ ਆ ਗਏ। ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਕੰਮ ਹੁੰਦਾ ਹੁੰਦਾ ਵੀ ਜਿਹਨੀ ਜ਼ਮੀਨ ਲੈਣੀ ਹੁੰਦੀ ਆ ਅਤੇ ਜਿਹਨੀ ਦੇਣੀ ਹੁੰਦੀ ਆ, ਉਹਨਾਂ ਦੇ ਗੇੜੇ ਵੱਜਣ ਲੱਗ ਪੈਂਦੇ ਆ। ਮੈਂ 2000 ਵੱਧ ਕੇ ਦਊਂ, ਮੈਂ 4000 ਵੱਧ ਕੇ ਦਊਂ। ਅਤੇ ਇੱਕ ਮੈਨੂੰ ਪਰਸੋਂ ਇੱਕ ਬਾਈ ਦਾ ਫੋਨ ਆਇਆ ਸੀਗਾ ਅਤੇ ਤਾਂ ਮੈਨੂੰ ਗੱਲਾਂ ਚੇਤੇ ਆ ਗਈਆਂ ਉਹ ਬਾਈ ਦੀਆਂ ਵੀ। ਅਤੇ ਜਿੱਦਾਂ ਨਾ ਇੱਧਰਲੀ ਸਾਈਡ ਆਪਾਂ ਕਹੀਦਾ ਵੀ ਆਪਾਂ ਖੇਤ ਠੇਕੇ 'ਤੇ ਲੈਣੇ ਜਾਂ ਜ਼ਮੀਨ ਠੇਕੇ 'ਤੇ ਲੈਣੀ, ਤਾਂ ਇੱਧਰ ਮਾਲਵਾ ਸਾਈਡ ਇੱਦਾਂ ਕਹਿੰਦੇ ਆ, ਮਤਲਬ ਵਾਹਣ, ਵਾਹਣ ਠੇਕੇ 'ਤੇ ਲੈਣਾ। ਉਹ ਬਾਈ ਦਾ ਮੈਨੂੰ ਫੋਨ ਆਇਆ ਤਾਂ ਕਹਿੰਦਾ, ਯਾਰ ਤੁਹਾਡੇ ਵਾਲਾ ਕਿਤੇ ਵਾਹਣ ਮਿਲ ਜੂ ਠੇਕੇ 'ਤੇ? ਮੈਂ ਕਿਹਾ, ਯਾਰ ਵਾਹਣ ਤਾਂ ਕੀ ਗੱਲ, ਇੱਥੇ ਬਥੇਰੇ ਵਾਹੁਣੇ ਵਾਲੇ ਹੈ ਨਾ। ਕਹਿੰਦਾ, ਨਹੀਂ ਵੀ ਮਤਲਬ ਜੇ ਕਿ ਤੁਹਾਡੇ ਏਰੀਏ 'ਚ ਬੰਦੇ ਬਾਹਰ ਬੂਹਰ ਵੱਧ ਗਏ ਹੋ ਆ, ਵੀ ਜੇ ਕਿਤੇ ਵਾਹਣ ਮਿਲ ਜਾਏ ਤਾਂ ਠੇਕੇ 'ਤੇ। ਮੈਂ ਕਿਹਾ, ਯਾਰ ਐਡੀ ਦੂਰ ਆਉਣ ਨਾਲ ਤੁਹਾਨੂੰ ਪੁੱਗ ਜਾਊਗਾ? ਮੰਨ ਲਓ, ਮੈਂ ਕਿਹਾ ਨੇੜੇ ਬੇਸ਼ੱਕ 2-4 ਹਜ਼ਾਰ ਮਹਿੰਗਾ ਵੀ ਮਿਲ ਜਾਏ, ਉਹ ਵੀ ਕਹਿੰਦੇ ਜਾਇਜ਼ ਹੁੰਦਾ ਵੀ ਐਡੀ ਦੂਰ ਆਉਣ ਨਾਲੋਂ। ਉਹ ਕਹਿੰਦਾ, ਵੀਰਾ ਗੱਲ ਜੇ 2-4 ਹਜ਼ਾਰ ਦੀ ਹੁੰਦੀ ਹੈ ਨਾ, ਤਾਂ ਫਿਰ ਅਸੀਂ ਇਹ ਗੱਲ ਸੋਚਦੇ ਹੀ ਨਹੀਂ ਸੀ। ਕਹਿੰਦਾ, ਤੂੰ ਆਪ ਸਿਆਣਾ। ਤਾਂ ਕਹਿੰਦਾ, ਪਰ ਸਾਡੇ ਤਾਂ ਹੁਣ ਕਹਿੰਦਾ ਜਿੱਥੇ 70-70, 80-80 ਹਜ਼ਾਰ ਸੀ, ਐਤਕੀ 90-90 ਨੂੰ ਵੀ ਮਤਲਬ ਆਵਾਜ਼ਾਂ ਪੈਂਦੀਆਂ। ਮੈਂ ਕਮਾਲ ਦੀ ਗੱਲ ਹੈ ਯਾਰ, ਐਤਕੀ ਤਾਂ ਵੀ ਮਤਲਬ ਅਸੀਂ ਸੋਚਦੇ ਸੀਗੇ ਵੀ ਚਲੋ ਠੇਕਾ ਘਟੂਗਾ ਤਾਂ ਕਿੱਥੇ, ਵੀ ਮੰਨ ਲਓ ਵਧੂਗਾ ਵੀ ਨਹੀਂ, ਜਿੰਨਾ ਕੁ ਹੈਗਾ ਉਨਾ ਕੁ ਟਿਕਿਆ ਰਹੂਗਾ। ਤਾਂ ਉਹ ਕਹਿੰਦਾ, ਯਾਰ ਤੈਨੂੰ ਕੀ ਲੱਗਦਾ ਵੀ ਝਾੜ ਘਟਣ ਦੇ ਨਾਲ ਜਿਹੜੇ ਅੱਗੇ ਕਮਲੇ ਸੀ ਉਹ ਸਿਆਣੇ ਹੋ ਗਏ? ਕਹਿੰਦਾ, ਜਿਹੜੇ ਪਹਿਲਾਂ ਕਮਲੇ ਸੀ ਉਹ ਹੁਣ ਵੀ ਕਮਲੇ ਹੀ ਆ, ਕੋਈ ਸਿਆਣੇ ਨਹੀਂ ਹੋਏ। ਤਾਂ ਕਹਿੰਦਾ, ਉਹੀ ਕਮਲੇ ਬਸ ਐਤਕੀ ਫੇਰ ਉਹੀ ਕੰਮ ਸ਼ੁਰੂ ਹੋ ਗਿਆ। ਕਹਿੰਦਾ, ਸਾਡੇ ਤਾਂ ਹੁਣ ਇਹ ਕੰਮ ਹੋ ਗਿਆ ਵੀ ਕੁਛ ਕੁ ਬੰਦੇ ਨਾ, ਕਹਿੰਦਾ ਹੁੰਦੇ ਦੋ ਚਾਰ ਹੀ ਆ ਜ਼ਿਆਦੇ, ਉਹਨਾਂ ਦੇ ਮਗਰੇ ਫਿਰ ਸਾਰੇ ਪਿੰਡ ਦਾ ਕਹਿੰਦਾ ਜਲੂਸ ਨਿਕਲਦਾ। ਕਹਿੰਦਾ ਅਸੀਂ ਤਾਂ ਹੁਣ ਇਹ ਕਹਿਣ ਲੱਗ ਪਏ, ਜਿਹੜੇ ਜ਼ਿਆਦਾ ਨਹੀਂ ਜ਼ਿਆਦਾ ਚੜ੍ਹ ਕੇ ਲੈਂਦੇ ਹੁੰਦੇ, ਅਸੀਂ ਇਹ ਕਹਿੰਦੇ ਹੁੰਦੇ ਹਾਂ ਵੀ ਇਹ ਫਲਾਨਿਆਂ ਨਾਲ ਸੀਰੀ ਰਲ ਗਿਆ। ਸੀਰੀ ਰਲਣ ਵਾਲਾ ਹਿਸਾਬ ਆ। ਕਹਿੰਦਾ ਮਤਲਬ ਜਦੋਂ ਕਿਸੇ ਦੀ ਇੰਨੀ ਮਹਿੰਗੀ ਜ਼ਮੀਨ ਲੈਂਦੇ ਹਾਂ ਤਾਂ ਸਮਝ ਲਓ ਵੀ ਆਪ ਨੂੰ ਆਪਣੇ ਘਰ ਨੂੰ ਤਾਂ ਪਤਾ ਹੀ ਹੁੰਦਾ ਵੀ ਕੁਛ ਨਹੀਂ ਆਉਣਾ, ਸਿੱਧਾ ਸਾਫ਼ ਆ। ਕਹਿੰਦਾ ਇਹਦਾ ਇਹੀ ਹੋ ਗਿਆ ਵੀ ਜਿਹਦੀ ਜ਼ਮੀਨ ਆ, ਜ਼ਮੀਨ ਵਾਲੇ ਨੇ ਇੱਕ ਤਰ੍ਹਾਂ ਨਾਲ ਆਪਾਂ ਸੀਰੀ ਰਲ ਗਿਆ, ਕਮਾ ਕੇ ਕਰਕੇ ਉਹਨੂੰ ਦੇਣਾ। ਤਾਂ ਮੈਂ ਕਹਿੰਦਾ ਅਸੀਂ ਤਾਂ ਇਹੀ ਕਹੀਦਾ ਵੀ ਜਿਹੜੇ ਕੋਈ ਜ਼ਿਆਦਾ ਇੱਦਾਂ ਦੇ ਹੁਣ ਹੋਏ ਹੋ ਆ, ਉਹਨਾਂ ਨੂੰ ਤਾਂ ਇਹ ਕਹਿਣ ਲੱਗ ਪਏ ਫਲਾਨਿਆਂ ਦਾ ਸੀਰੀ ਆ ਗਿਆ, ਫਲਾਨਿਆਂ ਦਾ ਸੀਰੀ ਆ ਗਿਆ। ਕਹਿੰਦਾ ਹੁਣ ਤਾਂ ਹਾਲੇ ਪੜਦੇ ਨਾ ਕਹਿੰਦੇ, ਕਹਿੰਦਾ ਹੌਲੀ ਹੌਲੀ ਮਤਲਬ ਸਾਰਿਆਂ ਨੇ ਇੱਕ ਦੂਜੇ ਦੇ ਸਾਹਮਣੇ ਕਹਿਣ ਲੱਗ ਪੈਣਾ। ਕਹਿੰਦਾ ਹਾਲਾਤ ਹੁਣ ਇਹ ਹੋਏ ਹੋ ਆ। ਮੈਂ ਕਿਹਾ ਯਾਰ ਸੀਰੀ ਰਲਣਾ ਕੋਈ ਮਾੜੀ ਗੱਲ ਥੋੜ੍ਹੀ ਹੈ, ਸੀਰੀ ਤਾਂ ਸਗੋਂ ਮੰਨ ਲਾ ਜੇ ਕੋਈ ਰਲਦਾ ਹੈ ਤਾਂ ਕੋਈ ਚਾਰ ਪੈਸੇ ਘਰ ਨੂੰ ਲੈ ਕੇ ਆਉਂਦਾ। ਮੰਨ ਲਾ ਆਪਣੇ ਕੋਈ ਦਿਹਾੜੀ 'ਤੇ ਬੰਦਾ ਆਉਂਦਾ, 400 ਨੂੰ, 500 ਨੂੰ, 600 ਨੂੰ, ਜਿੰਨੇ ਨੂੰ ਵੀ ਕੋਈ ਆਇਆ, ਤਾਂ ਉਹ ਸਵੇਰ ਨੂੰ ਆਉਂਦਾ, ਸ਼ਾਮ ਨੂੰ ਉਹ ਮੰਨ ਲਾ 500 ਨੂੰ ਆਇਆ ਤਾਂ ਉਹ 500 ਰੁਪਈਆ ਲੈ ਕੇ ਜਾਂਦਾ, ਘਰ ਨੂੰ ਕੁਛ ਲੈ ਜਾਂਦਾ। ਉਹ ਹੁੰਦਾ ਦਿਹਾੜੀ ਆ ਜਾਂ ਸੀਰੀ ਰਲਣਾ, ਕੁਛ ਨਾ ਕੁਛ ਉਹ ਵੀ ਤਾਂ ਕਮਾਈ ਕਰਕੇ ਲੈ ਕੇ ਗਿਆ ਆਪਣੇ ਘਰ ਨੂੰ। ਤਾਂ ਇਹ ਤਾਂ ਹੋਰੇ ਕੈਟਾਗਰੀ ਹੈ, ਇਹਦਾ ਹਾਲੇ ਨਾਂ ਇਜਾਦ ਨਹੀਂ ਹੋਇਆ, ਇਹ ਆਪਣੇ ਬੰਦਿਆਂ ਨੇ ਹੁਣ ਕਰਨਾ। ਇੱਕ ਤਾਂ ਇਹਦਾ ਨਾਂ ਰੱਖੋ ਵੀ ਇਹ ਕਿਹੜੀ ਕੈਟਾਗਰੀ ਆ, ਇਹ ਵਰਾਇਟੀ ਦਾ ਹਾਲੇ ਨਾਂ ਨਹੀਂ ਰੱਖ ਹੋਇਆ। ਫਿਰ ਉਹ ਬਾਈ ਨੇ ਮੈਨੂੰ ਹੋਰ ਵੀ ਕਈ ਗੱਲਾਂ ਦੱਸੀਆਂ। ਕਹਿੰਦਾ ਇਕੱਲੀ ਇਹ ਥੋੜ੍ਹੀ ਆ ਵੀ ਇੱਕ ਤਾਂ ਹੁੰਦਾ ਵੀ ਜ਼ਮੀਨ ਦਾ ਠੇਕਾ ਦੇ ਦਿੱਤਾ ਵੀ ਚਲੋ ਠੀਕ ਹੈ, ਇੱਕ ਵਾਰ ਪੈਸੇ ਦੇ ਦਿੱਤੇ, ਗੱਲ ਨਿਬੜ ਗਈ। ਕਹਿੰਦਾ ਇੱਦਾਂ ਨਹੀਂ ਹੈਗਾ, ਹੋਰ ਵੀ ਕਈ ਕੰਮ ਕਰਨੇ ਪੈਂਦੇ ਉਹਨਾਂ ਦੇ। ਮੈਂ ਕਿਹਾ ਉਹ ਕਿੱਦਾਂ? ਕਹਿੰਦਾ ਮੰਨ ਲਓ ਜੇ ਉਹਨੇ ਕਿਤੇ ਪਸ਼ੂ ਰੱਖੇ ਹੋ ਆ ਤਾਂ ਉਹਨਾਂ ਦੀ ਤੂੜੀ ਬਣਾ, ਉਹ ਖੇਤਾਂ ਦੀ ਤੂੜੀ ਉਹਨੇ ਲੈਣੀ ਆ ਅਤੇ ਅਸੀਂ ਬਣਾ ਕੇ ਉਹਨਾਂ ਦੇ ਕਮਰੇ 'ਚ ਪਾ ਕੇ, ਸ਼ੈੱਡ ਜਿੱਥੇ ਵੀ ਆ ਉੱਥੇ ਪਾ ਕੇ ਆਉਣੀ ਆ, ਪੱਠੇ ਉਹਨਾਂ ਨੂੰ ਬੀਜ ਕੇ ਦੇਣੇ ਆ। ਵਿੱਚ ਤਾਂ ਕਹਿੰਦਾ ਕਈ ਵਾਰੀ ਪੱਠੇ ਵੀ ਵੱਢ ਕੇ ਵੀ ਦਿੰਦੇ ਆ, ਇਹੋ ਜਿਹੀਆਂ ਵੀ ਕਹਿੰਦਾ ਕੈਟਾਗਰੀਆਂ ਹੈਗੀਆਂ। ਤਾਂ ਮੈਂ ਕਿਹਾ ਕਮਾਲ ਦੀ ਗੱਲ ਆ। ਮੈਂ ਕਿਹਾ ਚਲੋ ਇੱਦਾਂ ਤਾਂ ਹੈਗਾ ਵੀ ਜੇ ਉਹ ਤਾਂ ਹੁਣ ਸਾਰੇ ਏਰੀਆ 'ਚ ਇਹੀ ਆ ਵੀ ਜੇ ਕਿਸੇ ਨੇ ਪਸ਼ੂ ਰੱਖੇ ਹੋ ਆ, ਤੂੜੀ ਤਾਂ ਚਲੋ ਬੰਦਾ ਦੇ ਹੀ ਦਿੰਦਾ, ਪਰ ਮੈਂ ਕਿਹਾ ਬਣਵਾਈ ਉਹ ਦੇ ਦਿੰਦੇ ਅਗਲੇ, ਹੈ ਨਾ। ਕਹਿੰਦਾ ਨਾ ਨਾ, ਬਣਵਾਈ ਉਹਨੇ ਨਹੀਂ ਦੇਣੀ, ਚਾਹੇ ਕਿਸੇ ਦਾ ਆਪਣਾ ਰੀਪਰ ਆ, ਚਾਹੇ ਉਹ ਕਿਰਾਏ 'ਤੇ ਬਣਾਉਂਦਾ, ਉਹਨੇ ਪੱਲਿਓਂ ਬਣਵਾ ਕੇ ਉਹਨਾਂ ਦੇ ਸਿੱਟ ਕੇ ਆਉਣੀ ਆ ਤੂੜੀ। ਉਹ ਸਿੱਟ ਕੇ ਨਹੀਂ, ਇੱਕ ਤਰ੍ਹਾਂ ਸ਼ੈੱਡ 'ਚ ਪਾ ਕੇ ਆਉਣੀ ਪੂਰੇ ਪਿਆਰ ਨਾਲ। ਇੱਦਾਂ ਨਹੀਂ ਹੈਗਾ ਵੀ ਬਣਵਾਈ ਉਹ ਨਹੀਂ ਦੇਣੀ ਜਾਂ ਕੁਛ। ਫਿਰ ਮੈਂ ਕਿਹਾ ਜਦ ਤੁਸੀਂ ਸਾਰਾ ਕੁਛ ਤੂੜੀ ਵੀ ਤੁਸੀਂ, ਪੱਠਿਆਂ ਦਾ ਵੀ ਤੁਸੀਂ ਕਰਦੇ ਆ, ਫਿਰ ਇਹਦੇ ਨਾਲ ਤਾਂ ਉਹਨਾਂ ਦੇ ਪਸ਼ੂ ਹੀ ਲਿਆ ਕੇ ਆਪਣੇ ਉਹ ਵੀ ਚਾਰ ਬੰਨ੍ਹ ਲਓ, ਜਿੱਥੇ ਆਪਣੇ ਚੌਂ ਪਸ਼ੂਆਂ ਨੂੰ ਪਾਉਂਦੇ ਆ ਪੱਠੇ, ਗਾਹਾਂ ਉਹਨਾਂ ਦੇ ਵੀ ਚੌਂ ਨੂੰ ਪਾ ਲਿਆ ਕਰੋ। ਕਹਿੰਦਾ ਬਸ ਕਸਰ ਇਹੀ ਰਹਿੰਦੀ ਆ। ਕਹਿੰਦਾ ਵੱਧ ਤੋਂ ਵੱਧ ਕਹਿੰਦਾ ਹੁਣ ਗਾਹਾਂ ਤਾਂ ਦੁੱਧ ਵਾਲਾ ਕੰਮ ਵੀ ਸ਼ੁਰੂ ਹੋਣ ਵਾਲਾ ਹੀ ਆ ਬਈ, ਵੀ ਤੁਸੀਂ ਰਹਿਣੇ ਦਿਓ ਪਸ਼ੂ ਵੀ ਨਾ ਰੱਖੋ, ਦੁੱਧ ਵੀ ਅਸੀਂ ਫੜਾ ਜਿਆ ਕਰਾਂਗੇ। ਫਿਰ ਮੈਂ ਸਮਝ ਗਿਆ, ਮੈਂ ਕਿਹਾ ਜਿਹੜੀ ਬਾਈ ਨੇ ਗੱਲ ਕਹੀ ਆ ਨਾ ਵੀ ਸੀਰੀ ਰਲਣੇ ਵਾਲੀ, ਉਹ ਸੱਚੀ ਆ। ਉਹ ਸੀਰੀ ਇੱਕ ਬੰਦਾ ਨਹੀਂ ਰਲਦਾ, ਸਾਰਾ ਟੱਬਰ ਹੀ ਸੀਰੀ ਰਲਾ ਦਿੰਦਾ ਆਪਣਾ, ਹੈ ਨਾ। ਹੁਣ ਦੇਖੋ ਜੇ ਆਪਾਂ ਖੇਤੀ ਕਰਦੇ ਹਾਂ, ਘਰ ਦੀਆਂ ਲੇਡੀਜ਼ ਵੀ ਕਿਹੜੀਆਂ, ਮੰਨ ਲਓ ਕਦੇ ਆਪਣੇ 10 ਬੰਦੇ ਲੇਬਰ ਦੇ ਲੱਗੇ ਹੋ, ਕਦੇ 20 ਲੇਬਰ ਦੇ ਲੱਗੇ ਹੋ, ਹੈ ਨਾ। ਉਹ ਸਾਰੀ ਦਿਹਾੜੀ ਚਾਹਾਂ ਚੂਹਾਂ ਹੀ ਨਹੀਂ ਉਹਨਾਂ ਦੀਆਂ ਵਿਚਾਰੀਆਂ ਦੀਆਂ ਵਾਰੇ ਆਉਂਦੀਆਂ। ਤਾਂ ਜ਼ਮੀਨ ਲੈਣ ਵੇਲੇ ਉਹਨਾਂ ਨੂੰ ਪੁੱਛਦੇ ਹੁੰਦੇ ਆ ਵੀ ਜ਼ਮੀਨ ਆਪਾਂ ਲੈ ਲਈ ਆ, ਪਰ ਬਚਣਾ ਕੁਛ ਨਹੀਂ, ਦੱਸਦੇ ਹੁੰਦੇ ਇੱਦਾਂ। ਮੈਂ ਅੱਗੇ ਵੀ ਠੇਕੇ 'ਤੇ ਇੱਕ ਦੋ ਵੀਡੀਓ ਪਾਈਆਂ, ਤਾਂ ਉਸ ਵੇਲੇ ਮੈਨੂੰ ਦੋ ਤਿੰਨ ਕੁ ਕਮੈਂਟ ਆਏ ਸੀਗੇ ਥੱਲੇ ਵੀ ਤੁਹਾਨੂੰ ਤਾਂ ਸਬਰ ਹੀ ਨਹੀਂ ਆਉਣਾ, ਤੁਸੀਂ ਤਾਂ ਤਿੰਨ ਤਿੰਨ ਫਸਲਾਂ ਕੱਢਦੇ ਆ। ਜਾਂ ਤਾਂ ਉਹ ਮੇਰੀਆਂ ਅੱਗੇ ਵੀ ਵੀਡੀਓ ਦੇਖਦੇ ਹੋਣੇ ਬੰਦੇ, ਹੈ ਨਾ, ਤਾਂ ਉਹਨਾਂ ਨੂੰ ਪਤਾ ਹੋਊਗਾ ਵੀ ਤਿੰਨ ਫਸਲਾਂ ਕੱਢਦੇ ਆ।
ਤਾਂ ਮੇਰੀ ਇਸ ਵਾਰੀ ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਹੁਣ ਜ਼ਰੂਰ ਕਮੈਂਟ ਕਰਿਓ, ਜਾਂ ਫਿਰ ਮੇਰਾ ਫੋਨ ਨੰਬਰ ਹੈਗਾ ਹੀ ਆ, ਜਾਂ ਮੈਨੂੰ ਫੋਨ ਕਰ ਲਿਓ। ਅਤੇ ਐਤਕੀ ਤੁਸੀਂ ਦੇਖ ਹੀ ਲਿਆ ਝੋਨੇ 'ਚ ਠਕਾਈ ਸਵਾਰ ਕੇ ਹੋਈ ਸਾਡੀ, ਹੁਣ ਮੂਹਰੇ ਆਲੂਆਂ 'ਚ ਸਵਾਰ ਕੇ ਹੋ ਰਹੀ ਆ, ਹੈ ਨਾ। 300 ਨੂੰ, 350 ਨੂੰ ਇਸ ਵੇਲੇ ਆਲੂ ਵਿਕ ਰਹੇ ਆ, ਮਤਲਬ ਖਰਚਾ ਵੀ ਨਹੀਂ ਪੂਰਾ ਹੋ ਰਿਹਾ। ਅਤੇ ਹੁਣ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਹੁਣ ਤੁਹਾਡਾ ਕੀ ਵਿਚਾਰ ਆ ਤਿੰਨਾਂ ਫਸਲਾਂ ਬਾਰੇ। ਇਹ ਕਹਿਣਾ ਸੌਖਾ ਆ, ਤਿੰਨ ਫਸਲਾਂ ਜੇ ਅਸੀਂ ਤਿੰਨ ਫਸਲਾਂ ਜਿਹੜੇ ਬੰਦੇ ਲੈਂਦੇ ਆ ਨਾ, ਤਾਂ ਉਹ ਜਿਹੜੀ MSP ਵਾਲੀਆਂ ਫਸਲਾਂ ਦੋ 'ਚੋਂ ਇੱਕ ਛੱਡਣੀ ਪੈਂਦੀ ਸਾਨੂੰ। ਜਿੱਦਾਂ ਹੁਣ ਕਣਕ ਝੋਨਾ ਦੋਏ MSP ਹੈ ਨਾ, ਬੱਝਵਾਂ ਰੇਟ ਆ, ਉਹ ਦੋਨਾਂ 'ਚੋਂ ਇੱਕ ਸਾਨੂੰ ਛੱਡਣੀ ਪੈਂਦੀ ਆ। ਜਾਂ ਅਸੀਂ ਝੋਨਾ ਛੱਡੀਏ ਜਾਂ ਅਸੀਂ ਕਣਕ ਛੱਡੀਏ, ਅਤੇ ਸਾਨੂੰ ਜਿਹੜੀਆਂ ਦੋ ਫਸਲਾਂ ਬਾਕੀ ਉਹ ਬਿਨਾਂ MSP ਵਾਲੀਆਂ ਬੀਜਣੀਆਂ ਪੈਂਦੀਆਂ। ਉਹਦੇ ਵਿੱਚ ਸਾਡਾ ਰਿਸਕ ਹੁੰਦਾ ਵੀ ਦੇ ਜਾਣ ਤਾਂ ਤਾਂ ਵੀ ਦੇ ਜਾਣ, ਨਾ ਦੇ ਜਾਣ ਤਾਂ ਤਾਂ ਵੀ ਰਗੜਾ। ਇਸ ਕਰਕੇ ਕਹਿਣਾ ਸੌਖਾ ਆ, ਦੂਰੋਂ ਇੱਕ ਦੂਜੇ ਦੇ ਜਿੱਦਾਂ ਕਹਿ ਲਓ ਹੈ ਨਾ, ਹੁਣ ਮੈਂ ਗੱਲ ਉਹ ਕਹਿਣੀ ਨਹੀਂ ਚਾਹੁੰਦਾ, ਮਤਲਬ ਦੂਜੇ ਦੂਰੋਂ ਦੇਖਣ ਨੂੰ ਵਧੀਆ ਲੱਗਦਾ ਵੀ ਉਹ ਪਤਾ ਨਹੀਂ ਕਿੰਨੇ ਕੁ ਪੈਸੇ ਕਮਾਉਂਦੇ ਆ। ਹਰੇਕ ਗੱਲਾਂ ਘੁਮਾ ਫਿਰਾ ਕੇ ਉੱਥੇ ਕੀ ਆ ਜਾਂਦੀਆਂ। ਬਾਕੀ ਇੱਦਾਂ ਆ ਵੀ ਅਸੀਂ ਨਹੀਂ ਕਹਿੰਦੇ ਠੀਕ ਆ, ਅਸੀਂ ਖੇਤੀ ਨੂੰ ਭੰਡਦੇ ਨਹੀਂ, ਅਸੀਂ ਕਹਿੰਦੇ ਖੇਤੀ ਬਹੁਤ ਵਧੀਆ ਕਿੱਤਾ ਆ ਇੱਕ, ਜੇ ਇਹਨੂੰ ਤਰੀਕੇ ਨਾਲ ਕੀਤਾ ਜਾਵੇ। ਹੁਣ ਆਪਣੇ ਮੰਨ ਲਓ ਆਹ ਝਾੜ ਘਟੇ ਆ, ਜੇ ਹੁਣ ਅਸੀਂ ਧਰਨੇ ਲਾ ਕੇ ਬਹਿ ਜਾਈਏ ਸਰਕਾਰ ਸਾਨੂੰ ਮੁਆਵਜ਼ਾ ਦੇਵੇ, ਸਰਕਾਰ ਕਿਹੜੀ ਗੱਲ ਦਾ ਮੁਆਵਜ਼ਾ ਦੇਵੇ? ਝਾੜ ਸਰਕਾਰ ਨੇ ਘਟਾਇਆ, ਚਲੋ ਹੋ ਗਈ ਕੁਦਰਤੀ ਕਰੋਪੀ ਹੋ ਗਈ। ਸਰਕਾਰਾਂ ਨੂੰ ਵੀ ਅਸੀਂ ਮੰਨਦੇ ਹਾਂ ਵੀ ਠੀਕ ਆ, ਨਹੀਂ ਸਾਥ ਦਿੰਦੀਆਂ। ਆਪਾਂ ਉਹਨਾਂ ਤੋਂ MSP ਮੰਗਦੇ ਹਾਂ, ਸਵਾਮੀਨਾਥਨ ਦੀ ਰਿਪੋਰਟ ਕਹਿੰਦੇ ਵੀ ਲਾਗੂ ਕਰੋ, ਉਹਦੇ ਹਿਸਾਬ ਨਾਲ ਸਾਨੂੰ ਰੇਟ ਦਿਓ। ਮੰਨ ਲਓ ਸਰਕਾਰ ਅੱਜ ਸਾਨੂੰ ਦੇ ਵੀ ਦੇਵੇ ਉਹਦੇ ਹਿਸਾਬ ਨਾਲ ਰੇਟ, ਫਿਰ ਕਿਹੜਾ ਆਪਣਾ ਗੁਜ਼ਾਰਾ ਹੋ ਜਾਣਾ? ਫਿਰ ਆਪਣਾ ਇਹ ਹੋ ਜਾਣਾ ਵੀ ਜਿੱਥੇ 70-80 ਹਜ਼ਾਰ ਨੂੰ ਜ਼ਮੀਨਾਂ ਆ, ਉਹ ਫਿਰ 1.5 ਲੱਖ ਤੋਂ ਪਾਰ ਹੋ ਜੂਗੀਆਂ। ਗੱਲ ਤਾਂ ਉੱਥੇ ਹੀ ਆ। ਜੇ ਹੁਣ ਮੋਟਰਾਂ ਦੇ ਬਿੱਲ ਮਾਫ ਹੋਏ ਹੋ ਆ, ਤਾਂ ਜੋ ਉਹ ਉਨੇ ਪੈਸੇ ਉੱਧਰ ਠੇਕੇ 'ਚ ਵਧਾਇਓ ਆ। ਇਹ ਤਾਂ ਹੈ ਨਹੀਂ ਵੀ ਜੇ ਮੋਟਰਾਂ ਦੇ ਬਿੱਲ ਮਾਫ ਹੋ ਗਏ ਤਾਂ ਉਹ ਖੇਤੀ ਕਰਨ ਵਾਲੇ ਦੇ ਥੋੜ੍ਹੀ ਮਾਫ ਹੋਏ ਆ, ਉਹ ਜ਼ਮੀਨ ਦੇ ਮਾਲਕ ਦੇ ਮਾਫ ਹੋਏ ਹੋ, ਕਿਉਂਕਿ ਉੱਧਰ ਉਨੇ ਠੇਕੇ ਨਹੀਂ ਥੱਲਿਓ ਚੱਕ ਹੋ ਗਏ। ਇੱਦੇ MSP ਜਿੰਨੀ ਮਰਜ਼ੀ ਵਧੀ ਜਾਵੇ, ਉਨੇ ਠੇਕੇ ਚੱਕ ਹੋਈ ਜਾਣੇ। ਬਾਕੀ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਯਾਰ, ਵਿੱਚ ਜ਼ਮੀਨਾਂ ਦੇਣ ਵਾਲੇ ਬੰਦੇ ਵੀ ਬਹੁਤ ਬਹੁਤ ਵਧੀਆ। ਸਾਡੇ ਇੱਧਰ ਆਵੇਂ ਤੁਹਾਨੂੰ ਬੰਦੇ ਮਿਲ ਜੂਗਾ, ਕੋਈ 20 ਸਾਲ ਤੋਂ ਜ਼ਮੀਨ ਵਾਹ ਰਿਹਾ ਕਿਸੇ ਦੀ, ਕੋਈ 25 ਸਾਲ ਤੋਂ ਵਾਹ ਰਿਹਾ। ਅਸੀਂ ਖੁਦ 20-20, 25-25 ਸਾਲ ਤੋਂ ਵਾਹ ਰਹੇ ਹਾਂ, ਜਾਂ ਅਸੀਂ ਆਪਣੇ ਮਿੱਤਰ ਬੇਲੀਆਂ ਦੀ ਵਾਹ ਰਹੇ ਹਾਂ, ਕਦੇ ਇਹ ਗੱਲ ਦੇ ਰੌਲਾ ਹੀ ਨਹੀਂ ਪਿਆ ਅੱਜ ਤੱਕ। ਬਾਕੀ ਇਹ ਕਿੱਤਾ ਬਹੁਤ ਵਧੀਆ ਆ, ਪਰ ਕੁਛ ਬੰਦਿਆਂ ਨੇ ਜਿੱਦਾਂ ਕਹਿ ਲਓ ਫੁਕਰਪੁਣੇ 'ਚ ਇਸ ਕਿੱਤੇ ਦਾ ਨਾਸ ਮਾਰ ਦਿੱਤਾ, ਹੋਰ ਕੋਈ ਗੱਲ ਨਹੀਂ ਹੈਗੀ। ਅਤੇ ਇਹ ਕਿੱਤੇ ਨੂੰ ਢੰਗ ਨਾਲ ਕੀਤਾ ਜਾਵੇ ਤਾਂ ਖੇਤੀ ਵਰਗਾ ਕਿੱਤਾ ਮੈਂ ਕਹਿੰਦਾ ਹੋਰ ਕੋਈ ਹੋਣਾ ਹੀ ਨਹੀਂ। ਸਿਰਫ ਆਹ ਕੁਛ ਸਾਲਾਂ ਤੋਂ ਕੁਛ ਬੰਦਿਆਂ ਨੇ ਫੁਕਰਪੁਣੇ ਦੇ ਵਿੱਚ ਹੀ, ਮਤਲਬ ਜਿਹੜੇ ਬੰਦੇ ਵਧੀਆ ਖੇਤੀਆਂ ਕਰਦੇ ਸੀ, ਚੰਗੀ ਖੇਤੀ ਕਰਦੇ ਸੀ, ਉਹਨਾਂ ਦਾ ਵੀ ਨਾਸ ਮਾਰ ਕੇ ਰੱਖ ਦਿੱਤਾ। ਇਹ ਕਹਿੰਦੇ ਕਹਿਆਂ 'ਤੇ ਤਾਂ ਕਿਸੇ ਦੇ ਕੋਈ ਦੂਆ ਨਹੀਂ ਹੋਣਾ, ਹੈ ਨਾ। ਇਹਦਾ ਆਪਾਂ ਹੁਣ ਕਣਕ ਦੇ ਪਾਣੀ ਲਾਉਣ ਆਏ ਸੀਗੇ, ਤਾਂ ਉਹ ਬਾਈ ਦਾ ਮੈਨੂੰ ਫੋਨ ਜ਼ਰੂਰ ਆਇਆ ਸੀਗਾ, ਤਾਂ ਮੈਨੂੰ ਉਹ ਚੇਤੇ ਆ ਗਿਆ। ਮੈਂ ਕਿਹਾ ਚਲੋ ਇਹਦੀ ਵੀ ਵੀਡੀਓ ਬਣਾ ਦਿੰਦੇ ਹਾਂ ਅੱਜ, ਹੈ ਨਾ। ਅਤੇ ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਤੇ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।